Jagbani T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਸਣੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਕੁਲਦੀਪ ਧਾਲੀਵਾਲ ਹੋਣਾ ਦੀ ਬੈਠਕ ਖਤਮ ਹੋ ਚੁੱਕੀ ਹੈ। ਸਾਡੇ ਨਾਲ ਜੰਗਵੀਰ ਸਿੰਘ ਚੌਹਾਨ ਨੇ, ਗੱਲਬਾਤ ਕਰਾਂਗੇ। ਜੰਗਵੀਰ ਜੀ, ਜਿਹੜੀਆਂ ਮੰਗਾਂ ਲੈ ਕੇ ਤੁਸੀਂ ਗਏ ਸੀ, ਕਿੰਨੀਆਂ ਕੁ ਮੰਗਾਂ ਤੇ ਸਹਿਮਤੀ ਬਣੀ?
ਕੁਛ ਕੁ ਮੰਗਾਂ ਦੇ ਤੇ ਸਹਿਮਤੀ ਬਣ ਗਈ ਜਿਹੜੀਆਂ ਫੌਰੀ ਮੰਨਣੇ ਵਾਲੀਆਂ ਸੀਗੀਆਂ। ਸੋ ਜਿਸ ਤਰ੍ਹਾਂ ਕਿਸਾਨ ਅੰਦੋਲਨ ਦੀ ਗੱਲ ਕਰਦੇ ਹਾਂ, ਸੱਤ ਸੌ ਦੇ ਕਰੀਬ ਕਿਸਾਨ ਉੱਥੇ ਸ਼ਹੀਦ ਹੋ ਗਏ ਸੀ। ਸੋ ਉਹਦੇ ਵਿੱਚੋਂ ਅੱਧ ਪਚੱਧ ਜਿਹੜੇ ਕਿਸਾਨਾਂ ਨੂੰ ਜਿਹੜਾ ਆ ਉਹ ਮੁਆਵਜ਼ਾ ਵੀ ਮਿਲਿਆ ਤੇ ਨੌਕਰੀਆਂ ਵੀ ਮਿਲੀਆਂ। ਸੋ ਕਾਫੀ ਪਰਿਵਾਰ ਅੱਜ ਵੀ ਇੱਥੇ ਬਾਹਰ ਮਿਲੇ ਸੀ ਸਾਨੂੰ ਔਰ ਮੰਗ ਕਰ ਰਹੇ ਸੀ ਕਿ ਜਿਹੜੀ ਸਾਡੀ ਮੰਗ ਅੰਦਰ ਜਾ ਕੇ ਸੀਐਮ ਸਾਹਿਬ ਤੋਂ ਉਠਾਓ। ਸੋ ਬੜੇ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਇਸ ਬਾਰੇ। ਸੋ ਉਹਦੇ ਵਿੱਚ ਕੀ ਹੈਗਾ, ਕਈਆਂ ਦੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ। ਸੋ ਉਹਨਾਂ ਨੇ ਇੱਕ ਉਹਦੇ ਬਾਰੇ ਵੀ ਕਮੇਟੀ ਬਣਾ ਦਿੱਤੀ ਹੈ ਕਿ ਜਿਹੜਾ ਇਕੱਤੀ ਮਾਰਚ ਤੱਕ ਇਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ ਔਰ ਨਾਲ ਇਹਨਾਂ ਨੂੰ ਨੌਕਰੀਆਂ ਵੀ ਜਿਹੜੀਆਂ ਦਿੱਤੀਆਂ ਜਾਣ, ਜੋ ਵੀ ਕਾਗਜ਼ ਪੱਤਰ ਆ ਪੂਰੇ ਕਰਕੇ ਜਿਹੜਾ ਆ ਇਹਨਾਂ ਦਾ ਫੌਰੀ ਮਸਲਾ ਜਿਹੜਾ ਹੱਲ ਕੀਤਾ ਜਾਵੇ। ਸੋ ਇੱਕ ਪੋਜ਼ਿਟਿਵ ਪੁਆਇੰਟ ਸੀ ਕਿ ਇਹਦਾ ਇਕੱਤੀ ਮਾਰਚ ਤੱਕ ਆਸ ਕਰਦੇ ਆ ਕਿ ਪੂਰਾ ਹੋਊਗਾ। ਸੋ ਨਾਲ ਦੀ ਨਾਲ ਦੂਜਾ ਇੱਕ ਤਕਸੀਮਾਂ ਦੇ ਕੇਸ ਕਾਫੀ ਉਲਝੇ ਹੋਏ ਆ।
ਬਹੁਤ ਵੱਡੀ ਸਮੱਸਿਆ ਸੀਗੀ ਇਹ।
ਤਕਸੀਮਾਂ, ਗਰਦਾਵਰੀਆਂ, ਮਾਲ ਮਹਿਕਮਿਆਂ ਦੇ ਮਹਿਕਮਿਆਂ ਦੇ ਵਿੱਚ ਕਿਤੇ ਨਾ ਕਿਤੇ ਪਟਵਾਰੀਆਂ ਵੱਲੋਂ ਮਿਸਟੇਕ ਹੋਈ ਹੈ, ਸੋ ਕਰੈਕਸ਼ਨਾਂ ਕਰਨ ਦੀ ਗੱਲ ਸੀ। ਸੋ ਉਹਦੇ ਵਾਸਤੇ ਵੀ ਜਿਹੜਾ ਸੀਐਮ ਸਾਹਿਬ ਨੇ ਕਿਹਾ ਕਿ ਆਪਾਂ ਇਹਦੇ ਬਾਰੇ ਵੀ ਜਿਹੜੀਆਂ ਲੋਕ ਅਦਾਲਤਾਂ ਜਿਸ ਤਰ੍ਹਾਂ ਲਾਈ ਦੀਆਂ ਆ, ਸੋ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਕਾਇਦਾ ਅਨਾਉਂਸਮੈਂਟਾਂ ਕਰਵਾ ਕੇ, ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਸਾਰੇ ਅਨਾਉਂਸਮੈਂਟਾਂ ਕਰਵਾ ਕੇ ਜਿਹੜੇ ਫੌਰੀ ਕੇਸ ਹੱਲ ਹੋਣੇ ਵਾਲੇ ਹੈਗੇ ਆ, ਜਿੱਥੇ ਕਿ ਸਮਝੌਤਾ ਹੁੰਦਾ ਆਪਸ ਪਰਿਵਾਰਾਂ ਦਾ ਹੁੰਦਾ ਕਿ ਆਪਾਂ ਸਹਿਮਤੀ ਦੇ ਨਾਲ ਜਿਹੜੀ ਤਕਸੀਮ ਕਰਵਾ ਲਈ, ਉਹ ਵੀ ਕੇਸ ਅੜੇ ਹੋਏ ਆ। ਸੋ ਉਹਦੇ ਵਾਸਤੇ ਵੀ ਪੰਜ ਪੰਜ ਦਸ ਦਸ ਸਾਲ ਲੱਗ ਜਾਂਦੇ ਆ। ਸੋ ਇਹੋ ਜਿਹੇ ਕੇਸਾਂ ਦਾ ਜਿਹੜਾ ਆਪਾਂ ਨਿਪਟਾਰਾ ਮੌਕੇ ਤੇ ਕਰ ਦੇਵਾਂਗੇ। ਸੋ
ਪਰ ਜੰਗਵੀਰ ਜੀ, ਸਵਾਲ ਇਹ ਹੈ, ਜਿਵੇਂ ਤਕਸੀਮਾਂ ਵਾਲੇ ਮੈਟਰ ਦੇ ਵਿੱਚ ਜਿਨ੍ਹਾਂ ਦੇ ਕੇਸ ਆਲਰੇਡੀ ਸਬ ਜੁਡਿਸ ਨੇ, ਕਈ ਅਦਾਲਤਾਂ ਦੇ ਵਿੱਚ ਕੁਝ ਕੇਸ ਚੱਲ ਰਹੇ ਨੇ, ਉਹਨਾਂ ਦੀਆਂ ਰਿਪੋਰਟਾਂ ਜਾਂ ਯੂਨੀਅਨਾਂ ਜਿਹੜੀਆਂ ਹੈਗੀਆਂ ਖੁਦ ਲਿਸਟਾਂ ਦੇਣਗੀਆਂ ਕਿ ਇਹ ਇਹ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ, ਕਿਉਂਕਿ ਸਰਕਾਰ ਦੇ ਆਗੂ ਜਾਂ ਮੰਤਰੀ ਇਹ ਕਹਿ ਰਹੇ ਨੇ ਕਿ ਜਿਨ੍ਹਾਂ ਦੇ ਆਲਰੇਡੀ ਕੇਸ ਚੱਲ ਰਹੇ ਨੇ ਉਹਨਾਂ ਨੂੰ ਛੱਡ ਕੇ ਜਿਹੜੇ ਇਹ ਤਕਸੀਮਾਂ ਵਾਲਾ ਜਿਨ੍ਹਾਂ ਦਾ ਇਸ਼ੂ ਆ ਉਹ ਸੋਲਵ ਹੋਏਗਾ।
ਨਹੀਂ, ਜਿਹੜੇ ਅਦਾਲਤ ਦੇ ਵਿੱਚ ਕੇਸ ਚੱਲ ਗਿਆ ਉਹ ਤੇ ਨਹੀਂ ਹੱਲ ਹੋ ਸਕਦਾ, ਪਰ ਜਿਹੜੇ ਜਿਨ੍ਹਾਂ ਦੇ ਕੇਸ ਹਾਲੇ ਤੱਕ ਜਿੱਦਾਂ ਨਾਇਬ ਸਾਹਿਬ ਕੋਲ ਲੱਗੇ ਆ, ਐਸਡੀਐਮ ਕੋਲ ਲੱਗੇ ਹੈਗੇ, ਥੱਲੜੀਆਂ ਪਾਸੇ ਹੈਗੇ ਆ, ਹਾਲੇ ਤੱਕ ਹੱਲ ਕਰਵਾਉਣੇ ਵਾਲੇ ਹੈਗੇ ਆ, ਉਹ ਕਿਤੇ ਨਾ ਕਿਤੇ ਉਹਦੇ ਬਾਰੇ ਵਿਚਾਰਿਆ ਜਾ ਸਕਦਾ। ਔਰ ਜਿਹੜੇ ਕੇਸ ਹਾਲੇ ਤੱਕ ਪੈਂਡਿੰਗ ਪਏ ਆ, ਜਿਹੜੇ ਅਦਾਲਤਾਂ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਹੱਲ ਕੀਤਾ ਜਾ ਸਕਦਾ ਹੈ।
ਜੀ, ਇੱਕ ਜਿਹੜੀ ਸਬ ਕਮੇਟੀ ਬਣੀ ਹੈ ਜਿਸ ਦੇ ਵਿੱਚ ਕਿਸਾਨ ਆਗੂ ਤੇ ਕਿਸਾਨ ਮਾਹਰ ਵੀ ਸ਼ਾਮਲ ਹੋਣਗੇ, ਪੰਜ ਕਿਸਾਨ ਆਗੂ ਕਿਹੜੇ ਹੋਣਗੇ ਜਿਹੜੇ ਉਸ ਸਬ ਕਮੇਟੀ ਦੇ ਮੈਂਬਰ ਬਣਨਗੇ?
ਦੇਖੋ, ਲੱਖੋਵਾਲ ਸਾਹਿਬ ਦੀ ਡਿਊਟੀ ਲਾਈ ਹੈ ਉਹਦੇ ਵਿੱਚ। ਹਾਲੇ ਤੱਕ ਆਪਾਂ ਪੂਰੇ ਜਿਹੜੇ ਆ ਉਹਨਾਂ ਦੇ ਨਾਂ ਨਹੀਂ ਇੱਥੇ ਜਿਹੜੇ ਸਹਿਮਤੀ ਨਾਲ ਆਪਾਂ ਦੇ ਸਕੇ ਉਹਨਾਂ ਨੂੰ। ਸੋ ਬਾਅਦ ਦੇ ਵਿੱਚ ਅਸੀਂ ਬੈਠ ਕੇ ਜਿਹੜਾ ਆ ਉਹ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਦੀ ਸਹਿਮਤੀ ਦੇ ਨਾਲ ਪੰਜ ਆਗੂਆਂ ਦੇ ਨਾਂ ਦੇਵਾਂਗੇ। ਉਹਦੇ ਵਿੱਚ ਸਰਕਾਰੀ ਜਿਹੜੇ ਅਧਿਕਾਰੀ ਔਰ ਜਿਹੜੇ ਆ ਮੰਤਰੀ ਉਹ ਵੀ ਹੋਣਗੇ ਸਾਰੇ। ਸੰਜੇ ਅਗਰਵਾਲ ਜੀ ਦੀ ਜਿਹੜੀ ਦੇਖ ਰੇਖ ਹੇਠ ਕਮੇਟੀ ਬਣੂਗੀ। ਸੋ ਬਣਾ ਕੇ ਜਿਹੜਾ ਆ ਔਰ ਸਾਰੇ ਮਸਲੇ ਹੱਲ ਕਰਨ ਵਾਸਤੇ ਜਿਹੜਾ ਹੋਰ ਵੀ ਸਾਡੇ ਕਈ ਮਸਲੇ ਆ, ਜਿਸ ਤਰ੍ਹਾਂ ਅਵਾਰਾ ਪਸ਼ੂਆਂ ਦੀ ਗੱਲ ਆ, ਹੁਣ ਅਵਾਰਾ ਪਸ਼ੂ ਬਹੁਤ ਵੱਡਾ ਨੁਕਸਾਨ ਕਰਦੇ ਆ। ਔਰ ਸੀਐਮ ਸਾਹਿਬ ਨੇ ਕਿਹਾ ਆ ਕਿ ਬਠਿੰਡਾ ਤੇ ਪਟਿਆਲਾ ਦੇ ਵਿੱਚ ਕਲੈਸਟਰੋਲ ਬਣਾ ਦਿੱਤੇ ਗਏ, ਕੋਈ ਦਸ ਦਸ ਪੰਦਰਾਂ ਪੰਦਰਾਂ ਕਿੱਲਿਆਂ ਦੇ ਵਿੱਚ ਉਹਨੂੰ ਬਾੜ ਲਗਾ ਦਿੱਤੀ ਗਈ ਆ, ਉੱਥੇ ਜਿਹੜਾ ਪਸ਼ੂਆਂ ਨੂੰ ਰੱਖਿਆ ਜਾਊਗਾ, ਜਿਸ ਤਰ੍ਹਾਂ ਪਹਿਲਾਂ ਗਊਸ਼ਾਲਾ ਬਣੀਆਂ ਹੁੰਦੀਆਂ ਸੀ। ਸੋ ਚੰਗੀ ਗੱਲ ਆ ਕਿ ਜੇ ਉਹੋ ਜਿਹਾ ਕੰਮ ਹੋ ਜਾਂਦਾ ਆ, ਸੋ ਉਹਦੇ ਨਾਲ ਜਿਹੜਾ ਆ ਅਵਾਰਾ ਪਸ਼ੂਆਂ ਦਾ ਜਿਹੜਾ ਸਾਡਾ ਉਜਾੜਾ ਉਹ ਮੁੱਕ ਜੂਗਾ। ਦੂਜੀ ਗੱਲ, ਜਿਹੜਾ ਵੱਡਾ ਉਜਾੜਾ ਸਾਡਾ ਕਰਦੇ ਸੀ ਸੂਰ, ਔਰ ਸੂਰਾਂ ਦੇ ਜਿਹੜਾ ਉਹਨੂੰ ਸ਼ਿਕਾਰ ਕਰਨ ਦੀ ਜਿਹੜੀ ਆ ਪਾਬੰਦੀ, ਪਰਮਿਸ਼ਨ ਤੇ ਪਾਬੰਦੀ ਵੀ ਲਾਈ ਸੀ ਕਿ ਬਾਰਾਂ ਬੋਰ ਵਾਲਾ ਸ਼ਿਕਾਰ ਨਹੀਂ ਕਰ ਸਕਦਾ। ਸੋ ਤਿੰਨ ਸੌ ਪੰਦਰਾਂ ਬੋਰ ਅਲਾਉ ਕੀਤਾ ਸੀ, ਉਹ ਤਿੰਨ ਸੌ ਪੰਦਰਾਂ ਬੋਰ ਵੀ ਹਰੇਕ ਕਿਸਾਨ ਕੋਲ ਨਹੀਂ ਹੈਗੀ, ਬਾਰਾਂ ਬੋਰ ਜਾਂ ਬੱਤੀ ਬੋਰ ਰਿਵਾਲਵਰ ਅਸੀਂ ਰੱਖੇ ਹੋਏ ਆ ਸਾਰਿਆਂ ਨੇ। ਸੋ ਅਸੀਂ ਇਹ ਮੰਗ ਕੀਤੀ ਸੀ ਕਿ ਬਾਰਾਂ ਬੋਰ ਦੇ ਨਾਲ ਜਿਹੜਾ ਸਾਨੂੰ ਸ਼ਿਕਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਔਰ ਇਹ ਨਹੀਂ ਹੈਗਾ ਕਿ ਜਿਸ ਕਿਸਾਨ ਦੇ ਕੋਲ ਅਸਲਾ ਹੈਗਾ ਉਹੀ ਆਪਣੇ ਖੇਤਾਂ ਦੇ ਵਿੱਚੋਂ ਇਹ ਸ਼ਿਕਾਰ ਕਰ ਸਕਦਾ। ਇਹਦੇ ਪਿੰਡਾਂ ਦਾ ਚਾਰ ਪੰਜ ਪਿੰਡਾਂ ਦਾ ਕਲੈਸਟਰੋਲ ਬਣਾ ਦਿਓ, ਔਰ ਉਹ ਉਹ ਕਿਤੇ ਵੀ ਚਾਰ ਪੰਜ ਪਿੰਡਾਂ ਦੇ ਵਿੱਚ ਜਿਹੜਾ ਇੱਕ ਦੂਜੇ ਦੀ ਸਹਾਇਤਾ ਕਰਕੇ ਆਪਾਂ ਸੂਰ ਦਾ ਖਾਤਮਾ ਕਰ ਸਕਦੇ ਹਾਂ।
ਇਹ ਕਿਹੜੇ ਕਿਹੜੇ ਏਰੀਆ ਫਾਈਂਡ ਕੀਤੇ ਨੇ ਜਿੱਥੇ ਇਹ ਜ਼ਿਆਦਾ ਸਮੱਸਿਆ ਹੈਗੀ?
ਦੇਖੋ, ਸਾਡੇ ਹੁਸ਼ਿਆਰਪੁਰ ਜਿਹੜਾ ਕੰਢੀ ਆ, ਇੱਧਰ ਸਾਡੇ ਆਲੂ ਦਾ, ਮੱਕੀ ਦਾ ਕਾਫੀ ਉਜਾੜਾ ਕਰਦੇ ਆ। ਹੁਣ ਮਾਲਵੇ ਦਾ ਤਾਂ ਸਾਨੂੰ ਇੰਨਾ ਪਤਾ ਨਹੀਂ, ਸਾਡਾ ਮਾਝਾ ਤੇ ਦੁਆਬਾ ਇਹਦੇ ਵਿੱਚ ਤੇ ਕਾਫੀ ਸਾਡੇ ਗੰਨੇ ਦਾ ਵੀ ਜਿਹੜਾ ਨੁਕਸਾਨ ਕਰਦੇ ਆ। ਸੋ ਦੇਖਦੇ ਆ ਇਹਦੇ ਬਾਰੇ ਜਦੋਂ ਸਬ ਕਮੇਟੀ ਬਣਦੀ ਹੈ ਔਰ ਉਹ ਬਣ ਕੇ ਜਿਹੜਾ ਆ ਉਹਦੇ ਵਿੱਚੋਂ ਫਿਰ ਕਿਹੜੇ ਕਿਹੜੇ ਏਰੀਆ ਆਪਾਂ ਸਿਲੈਕਟ ਕਰਦੇ ਆ, ਫਿਰ ਉਹ 'ਤੇ ਜਿਹੜੀ ਆਪਾਂ ਚਰਚਾ ਜਿਹੜੀ ਉਹ ਕਰਾਂਗੇ।
ਇੱਕ ਐਮਐਸਪੀ ਨੂੰ ਲੈ ਕੇ ਬਹੁਤ ਕਹਿੰਦੇ ਸੁਖਾਵੇਂ ਮਾਹੌਲ ਦੇ ਵਿੱਚ ਸਰਕਾਰ ਵੀ ਸਪੋਰਟ ਕਰ ਰਹੀ ਹੈ ਕਿ ਕੇਂਦਰ ਸਰਕਾਰ ਕੋਲੇ ਜਿਹੜੀਆਂ ਮੰਗਾਂ ਤੁਸੀਂ ਪੁੱਟ ਅਪ ਕਰਨੀਆਂ ਨੇ ਜਾਂ ਤੁਹਾਡੀ ਚਰਚਾ ਚੱਲ ਰਹੀ ਹੈ, ਸਰਕਾਰ ਸਹਿਯੋਗ ਦੇਵੇਗੀ। ਕਿਸ ਤਰੀਕੇ ਦਾ ਸਹਿਯੋਗ ਤੁਸੀਂ ਉਮੀਦ ਰੱਖਦੇ ਹੈਗੇ ਹੋ ਸਰਕਾਰ ਤੋਂ, ਕਿਸ ਤਰੀਕੇ ਦਾ ਸਹਿਯੋਗ?
ਦੇਖੋ, ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਬਜ਼ੀਆਂ ਤੇ ਐਮਐਸਪੀ ਮਿਲ ਜਾਵੇ। ਦੇਖੋ, ਮੂੰਗੀ ਤੇ ਟ੍ਰਾਇਲ ਲਿਆ ਸੀਗਾ, ਮੇਰੇ ਹਿਸਾਬ ਨਾਲ ਸਰਕਾਰ ਦਾ ਟ੍ਰਾਇਲ ਮੂੰਗੀ ਵਾਲਾ ਫੇਲ ਹੋ ਗਿਆ, ਔਰ ਉਹ 'ਤੇ ਐਮਐਸਪੀ ਤਾਂ ਦੇ ਦਿੱਤੀ ਸੀ, ਗਾਰੰਟੀ ਦੀ ਵੀ ਗੱਲ ਹੋਈ ਸੀ, ਥੋੜ੍ਹੀ ਬਹੁਤ ਖਰੀਦ ਹੋਈ ਸੀ, ਪਰ ਹੁਣ ਗਾਂਹ ਤੋਂ ਜਿਹੜੀ ਸਰਕਾਰ ਹੈ ਉਹਨਾਂ ਦੇ ਨੁਮਾਇੰਦੇ ਇਹ ਗੱਲ ਕਹਿ ਰਹੇ ਕਿ ਉਹ ਨਾ ਬੀਜੋ, ਉਹ ਤੋਂ ਚਿੱਟੀ ਮੱਖੀ ਪੈਦਾ ਹੁੰਦੀ ਹੈ। ਸੋ ਜੇ ਦਾਲਾਂ ਨਾ ਬੀਜਾਂਗੇ ਤੇ ਫਿਰ ਜੇ ਚਿੱਟੀਆਂ ਮੱਖੀਆਂ ਪੈਦਾ ਹੋਣ ਲੱਗ ਪਈਆਂ, ਫਿਰ ਤਾਂ ਕਿਤੇ ਨਾ ਕਿਤੇ ਬਦਲ ਨਹੀਂ ਜਿਹੜਾ ਸਾਨੂੰ ਮਿਲਦਾ। ਸੋ ਅਸੀਂ ਤਾਂ ਕਹਿੰਦੇ ਆਲੂ ਤੇ ਐਮਐਸਪੀ ਦੇ ਦਿਓ। ਆਲੂ ਦੇਖੋ ਹੁਣ ਕਿੱਦਾਂ ਰੁਲਦਾ ਪਿਆ, ਢਾਈ ਸੌ ਨੂੰ ਇੱਕ ਗੱਟਾ ਸਾਡਾ ਵਿਕ ਰਿਹਾ ਆ, ਚਾਰ ਪੰਜ ਰੁਪਏ ਕਿਲੋ ਵਿਕ ਰਿਹਾ ਆ, ਤਾਂ ਕਿਤੇ ਨਾ ਕਿਤੇ ਸਾਡਾ ਲਾਗਤ ਮੁੱਲ ਵੀ ਨਹੀਂ ਪੂਰਾ ਹੁੰਦਾ। ਸੋ ਜਦੋਂ ਮੱਕੀ ਬੀਜਦੇ ਆ, ਮੱਕੀ ਦਾ ਇਹ ਹਾਲ ਹੁੰਦਾ, ਤੇ ਹੋਰ ਸਾਡੀਆਂ ਸਬਜ਼ੀਆਂ ਦਾ ਇਹ ਹਾਲ ਹੁੰਦਾ। ਸੋ ਅਸੀਂ ਕਹਿੰਦੇ ਜੇ ਖੇਤੀ ਵਿਭਿੰਨਤਾ ਦੀ ਗੱਲ ਕਰਦੇ ਆ ਤਾਂ ਇਹ ਜਿਹੜਾ ਆ ਸਾਨੂੰ ਪ੍ਰੋਟੋਕੋਲ ਅਪਣਾਉਣਾ ਪਊਗਾ, ਇਹ ਸਾਨੂੰ ਬਦਲ ਜਿਹੜਾ ਆ ਐਮਐਸਪੀ ਵਾਲਾ ਉਹ ਦੇਣਾ ਪਊਗਾ। ਸੋ ਜਿਹੜਾ ਜੇ ਤਾਂ ਪੰਜਾਬ ਸਰਕਾਰ ਦੇ ਕੁਛ ਹੱਥ ਹੈਗਾ ਤੇ ਉਹ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਜਿਹੜਾ ਆ ਹੁਣ ਜਿਹੜੀ ਸਬ ਕਮੇਟੀ ਬਣਨੀ ਹੈ ਉਹਦੇ ਵਿੱਚ ਸਾਰੀਆਂ ਮੰਗਾਂ ਜਿਹੜੀਆਂ ਵਿਚਾਰੀਆਂ ਜਾਊਗੀਆਂ। ਗੰਨੇ ਤੇ ਇਸ਼ੂ ਤੇ ਗੱਲਬਾਤ ਹੋਈ ਹੈ, ਸੋ ਉਹਨਾਂ ਨੇ ਇੱਕ ਕਮੇਟੀ ਬਣਾਈ ਹੈ। ਸੋ ਕਮੇਟੀ, ਕਿਉਂਕਿ ਅਸਲ ਕੀ ਹੁੰਦਾ ਸੀ, ਇਸ ਵਾਰ ਤੁਹਾਨੂੰ ਯਾਦ ਹੋਣਾ ਕਿ ਜਲੰਧਰ ਦੇ ਵਿੱਚ ਧੰਨੋ ਵਾਲੀ ਫਾਟਕ ਤੇ ਚਾਰ ਦਿਨ ਧਰਨਾ ਲੱਗਾ, ਬਾਹਲੇ ਲੋਕ ਪਰੇਸ਼ਾਨ ਹੋਏ ਆ, ਸੋ ਟ੍ਰੇਨਾਂ ਵੀ ਰੁਕੀਆਂ, ਸੋ ਦਿੱਲੀ ਦਾ ਜਿਹੜਾ ਤਾਣਾ ਬਾਣਾ ਉਹ ਸਾਰਾ ਕਨੈਕਸ਼ਨ ਟੁੱਟ ਗਿਆ ਸੀ। ਸੋ ਅਸੀਂ ਨਹੀਂ ਚਾਹੁੰਦੇ ਕਿ ਬਾਰ-ਬਾਰ ਅਸੀਂ ਸੜਕਾਂ ਤੇ ਬੈਠੀਏ, ਔਰ ਉਹਦੇ ਵਿੱਚੋਂ ਉਹਨਾਂ ਨੇ ਕਿਹਾ ਕਿ ਇੱਕ ਕਮੇਟੀ ਬਣਾ ਦਿੰਦੇ ਆ ਜਿਹੜੇ ਗੰਨਾ ਉਤਪਾਦਕ ਕਿਸਾਨ ਆ ਉਹਨਾਂ ਦੇ ਨਾਲ ਤੇ ਸਰਕਾਰ ਦੇ ਨਾਲ ਕਮੇਟੀ ਬਣਾ ਕੇ ਇਹ ਉਸ ਤੋਂ ਪਹਿਲਾਂ ਹੀ, ਜਾਣੀ ਕਿ ਜਦੋਂ ਦਾ ਗੰਨੇ ਦਾ ਸੀਜ਼ਨ ਹੁੰਦਾ, ਰੇਟ ਬਾਰੇ, ਮਿੱਲਾਂ ਚੱਲਣ ਬਾਰੇ ਤੇ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਕੇ ਜਿਹੜਾ ਆ ਉਹ ਮਸਲਿਆਂ ਦਾ ਹੱਲ ਕਰ ਦਿੱਤਾ ਜਾਵੇ।
ਇੱਕ ਕਿਸਾਨ ਦੀ ਆਮਦਨ ਨੂੰ ਲੈ ਕੇ ਕਿਸ ਤਰੀਕੇ ਦੀ ਚਰਚਾ ਹੋਈ ਹੈ? ਜੇਕਰ ਗੜੇਮਾਰੀ ਦੀ ਗੱਲ ਕੀਤੀ ਜਾਵੇ, ਬਹੁਤ ਨੁਕਸਾਨ ਫਸਲ ਹੁੰਦਾ, ਕਿਉਂਕਿ ਇਕੱਲਾ ਕਿਸਾਨ ਹੀ ਨਹੀਂ, ਪੂਰਾ ਪਰਿਵਾਰ ਜਿਹੜਾ ਹੈਗਾ ਪੂਰੀ ਫਸਲ ਨੂੰ ਲੈ ਕੇ ਹਰ ਕੰਮ 'ਚ ਸਹਿਯੋਗ ਕਰਦਾ। ਉਸ ਨੂੰ ਲੈ ਕੇ ਕੋਈ ਪਾਲਿਸੀ ਜਾਂ ਜਿਸ ਤਰੀਕੇ ਸਰਕਾਰ ਕਹਿੰਦੀ ਬਹੁਤ ਜਲਦੀ ਪਾਲਿਸੀ ਲਿਆਵਾਂਗੇ, ਉਹ ਤੇ ਚਰਚਾ ਹੋਈ ਹੈ?
ਦੇਖੋ, ਅਸਲ ਦਾ ਇਹਦਾ ਹੱਲ ਹੈਗਾ ਸਵਾਮੀਨਾਥਨ ਰਿਪੋਰਟ ਸੀ ਦੋ ਸੌ ਪੰਜਾਹ ਪਲੱਸ ਫਾਰਮੂਲੇ ਨਾਲ, ਉਹ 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 ਜਿਹੜਾ ਕੇਂਦਰ ਸਰਕਾਰ ਦਾ ਮਾਮਲਾ ਹੈਗਾ। ਪਰ ਜਿੱਥੇ ਕਿਤੇ ਨਾ ਕਿਤੇ ਮੁਆਵਜ਼ਾ ਦੇਣ ਦੀ ਗੱਲ ਆਉਂਦੀ ਹੈ, ਉਹ ਮੁਆਵਜ਼ਾ ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਨੇ ਅਠਾਹਠ ਸੌ ਰੁਪਏ ਪ੍ਰਤੀ ਏਕੜ ਐਲਾਨ ਦਿੱਤਾ ਝੋਨੇ ਦਾ, ਉਹ ਵੀ ਨਾ ਕਾਫੀ ਹੈ। ਸੋ ਗੰਨਾ ਮਰਿਆ ਰਾਵੀ ਤੇ ਬਿਆਸ ਦੇ ਵਿੱਚ, ਉਹ ਸੱਤਰ ਪਝੱਤਰ ਹਜ਼ਾਰ ਰੁਪਏ ਉਹਦਾ ਸਾਡਾ ਖਰਚਾ ਆ ਜਾਂਦਾ, ਉਹਨੂੰ ਵੀ ਅਠਾਹਠ ਸੌ ਰੁਪਏ ਦੇਈ ਜਾ ਰਿਹਾ। ਉਹ ਕੁਛ ਕੁ ਨੂੰ ਦਿੱਤਾ, ਬਾਕੀਆਂ ਨੂੰ ਨਹੀਂ ਦਿੱਤਾ। ਇਹਦੇ ਬਾਰੇ ਚਰਚਾ ਹੋਈ ਆ। ਜਾਂ ਤਾਂ ਜਿਹੜਾ ਬਿਨਾਂ ਪ੍ਰੀਮੀਅਮ ਹੈ ਤੁਸੀਂ ਇੰਸ਼ੋਰੈਂਸ ਕਰ ਦਿਓ ਕਿਸਾਨਾਂ ਦੀਆਂ ਫਸਲਾਂ ਦਾ, ਤਾਂ ਜੋ ਜਿਹੜਾ ਬੀਮਾ ਕੰਪਨੀਆਂ ਉਹ ਸਿੱਧੀਆਂ ਜਿਹੜੀਆਂ ਕਿਸਾਨਾਂ ਨੂੰ ਦੇ ਦੇਣ। ਤਾਂ ਜੇ ਸਰਕਾਰ ਨਹੀਂ ਦੇ ਸਕਦੀ ਔਰ ਨਹੀਂ ਤਾਂ ਜਿਹੜਾ ਆ ਸਾਨੂੰ ਢੁਕਵਾਂ ਜਿਹੜਾ ਮੁਆਵਜ਼ਾ ਦੇ ਦਿਓ। ਸੋ ਉਹਦੇ ਬਾਰੇ ਹੁਣ ਅਗਲੀ ਕਮੇਟੀ ਦੇ ਵਿੱਚ ਬੈਠ ਕੇ ਜਿਹੜੀ ਹੈ ਚਰਚਾ ਹੋਊਗੀ ਮੁਕੰਮਲ ਤੌਰ
ਆਖਰੀ ਸਵਾਲ ਹੈ, ਜਿਸ ਤਰੀਕੇ ਨਾਲ ਨਿੱਜੀ ਕੰਪਨੀਆਂ ਬਿਜਲੀ ਸਪਲਾਈ ਉਸ ਉਸ ਨੂੰ ਲੈ ਕੇ ਤੁਸੀਂ ਇਤਰਾਜ਼ ਜਤਾਇਆ ਕਿ ਉਹਨਾਂ ਨੂੰ ਨਾ ਕੋਈ ਕੰਟਰੈਕਟ ਜਾਂ ਉਹ ਦਿੱਤਾ ਜਾਵੇ, ਤੇ ਦੂਜਾ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਰਕਾਰ ਦਾ ਕੀ ਸਟੈਂਡ ਰਹਿਣ ਵਾਲਾ ਇਸ ਵਾਰ ਜਿਹੜੀ ਬੈਠਕ ਹੋਣੀ ਹੈਗੀ ਹੈ?
ਤੇ। ਦੇਖੋ, ਉਹਨਾਂ ਤਾਂ ਦੱਸ ਰਿਹਾ ਕਿ ਇੱਕ ਦੋ ਨਹਿਰਾਂ ਮਾਲਵੇ 'ਚ ਹੋਰ ਕਰ ਰਿਹਾ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਆ ਦੁਆਬੇ 'ਚ ਵੀ ਕੱਢ ਦਿਓ ਸਾਰਾ, ਮਾਲਵੇ 'ਚ ਨਾ ਸਾਰੇ ਜਿੰਨੇ ਵੀ ਮੁੱਖ ਮੰਤਰੀ ਬਣੇ ਸਾਰੇ ਮਾਲਵੇ ਵੱਲ ਨੂੰ ਖਿੱਚੀ ਜਾਂਦੇ ਆ, ਕੋਈ ਦੁਆਬੇ ਵਾਲਿਆਂ ਦਾ ਵੀ ਤੁਸੀਂ ਦੇਖ ਲਓ। ਸੋ ਆਸ ਕਰਦੇ ਆ ਕਿ ਪਾਣੀਆਂ ਨੂੰ ਲੈ ਕੇ ਤਾਂ ਦੇਖੋ ਸੀਐਮ ਸਾਹਿਬ ਨੇ ਤਾਂ ਕਹਿ ਦਿੱਤਾ ਕਿ ਸਾਡੇ ਕੋਲ ਪਾਣੀ ਹੈ ਨਹੀਂਗਾ, ਅਸੀਂ ਤਾਂ ਸਪਸ਼ਟ ਰਾਏ ਰੱਖਾਂਗੇ ਉੱਥੇ ਵੀ ਅਸੀਂ ਪੰਜਾਬ ਦੇ ਵਿੱਚੋਂ ਪਾਣੀ ਨਹੀਂ ਦੇਣਾ। ਹੁਣ ਜਦੋਂ ਚਰਚਾ ਹੁੰਦੀ ਹੈ ਉਸ ਵੇਲੇ ਸੀਐਮ ਸਾਹਿਬ ਦਾ ਜੇ ਇਹੀ ਸਟੈਂਡ ਰਿਹਾ ਫਿਰ ਤਾਂ ਮੈਂ ਕਹਿੰਦਾ ਕਿਤੇ ਨਾ ਕਿਤੇ ਪਾਣੀ ਬਚ ਜੂਗਾ, ਕਿਉਂਕਿ ਪਾਣੀ ਤਾਂ ਸਾਡੇ ਕੋਲ ਪੰਜਾਬ ਕੋਲ ਅੱਗੇ ਵਾਧੂ ਹੈ ਨਹੀਂਗਾ ਤੇ ਅਸੀਂ ਬਾਹਰਲੀਆਂ ਸਟੇਟਾਂ ਨੂੰ ਦੇਈ ਜਾਂਦੇ ਹਾਂ। ਜਦੋਂ ਹੜ੍ਹ ਆ ਗਿਆ ਸਾਡੇ ਪੰਜਾਬ ਦੇ ਵਿੱਚ, ਉਦੋਂ ਰਾਜਸਥਾਨ ਵਾਲੇ ਵੀ ਨਾ ਕਹਿੰਦੇ ਭੇਜੋ, ਤਾਂ ਦੂਜੀਆਂ ਸਟੇਟਾਂ ਵਾਲੇ ਵੀ ਨਾ ਭੇਜੋ, ਕਹਿੰਦੇ ਸਾਨੂੰ ਲੋੜ ਨਹੀਂ, ਤੇ ਡੁੱਬ ਗਿਆ ਸਾਡਾ ਪੰਜਾਬ। ਹੜ੍ਹਾਂ ਦੀ ਮਾਰ ਹੇਠ ਪੰਜਾਬ ਆਉਂਦਾ, ਜਦੋਂ ਸੋਕਾ ਪੈਂਦਾ ਉਦੋਂ ਵੀ ਪੰਜਾਬ 'ਚ ਆਉਂਦਾ, ਤਾਂ ਨਜ਼ਾਰੇ ਬਾਹਰਲੀਆਂ ਸਟੇਟਾਂ ਵਾਲੇ ਲੈਂਦੇ। ਸੋ ਕਿਤੇ ਨਾ ਕਿਤੇ ਜਿਹੜਾ ਨਹਿਰਾਂ ਕੱਚੀਆਂ ਥੱਲਿਓਂ ਰੱਖਣ ਦਾ, ਉਹਦੇ ਬਾਰੇ ਵੀ ਗੱਲਬਾਤ ਕੀਤੀ ਗਈ ਹੈ ਕਿ ਪਾਣੀ ਦੀ ਸੀਪੇਜ ਜਿਹੜੀ ਉਹ ਜ਼ਰੂਰੀ ਹੈ ਕਿ ਨਹਿਰਾਂ ਨੂੰ ਵੀ ਇਹ ਕੱਚਾ ਰੱਖਿਆ ਜਾਵੇ। ਸੋ ਇਹ ਜਿਹੜੇ ਆ ਮਸਲਿਆਂ ਤੇ ਕਾਫੀ ਚਰਚਾ ਹੋਈ। ਜਿਹੜਾ ਦੇਖੋ ਪ੍ਰੀਪੇਡ ਮੀਟਰਾਂ ਦੀ ਇੱਕ ਗੱਲ ਹੋਈ ਸੀ ਉਹਦੇ ਵਿੱਚ, ਜਿਹੜਾ ਵੀਹ ਸੌ ਵੀਹ ਦੀ ਗੱਲ ਕਰਦੇ ਸੀ ਆਪਾਂ, ਜਿਹੜਾ ਸੋਧ ਬਿੱਲ ਦੀ ਹੈ, ਸੋ ਕਿਤੇ ਨਾ ਕਿਤੇ ਅਸਰ ਜਿਹੜਾ ਉਹ ਪੰਜਾਬ ਦੇ ਵਿੱਚ ਤਾਂ ਦਿਖਾਈ ਦੇਣ ਲੱਗ ਪਿਆ ਆ। ਸੋ ਉਹਦੇ ਵਿੱਚ ਕੀ ਹੈ ਜਿਹੜਾ ਪ੍ਰੀ ਉੱਥੇ ਆਪਣੇ ਬਿਜਲੀ ਮੰਤਰੀ ਸਾਹਿਬ ਵੀ ਬੈਠੇ ਸੀਗੇ, ਸਰਾਂ ਸਾਹਿਬ ਵੀ ਬੈਠੇ ਸੀ, ਚੇਅਰਮੈਨ ਸਾਹਿਬ, ਹਾਂ P S P S P L ਦਾ ਚੇਅਰਮੈਨ ਸਰਾਂ ਸਾਹਿਬ ਵੀ ਬੈਠੇ ਸੀ, ਔਰ ਉਹਨਾਂ ਨੇ ਇਹ ਗੱਲ ਕੀਤੀ ਕਿ ਜਿਹੜੇ ਅਸੀਂ ਮੀਟਰ ਲਾ ਰਹੇ ਹਾਂ, ਜੇ ਕਿਸੇ ਦਾ ਖਰਾਬ ਹੁੰਦਾ ਆ ਫਿਰ ਉਹਦੀ ਜਗ੍ਹਾ ਤੇ ਬਦਲ ਰਹੇ ਹਾਂ, ਪਰ ਅਦਰਵਾਈਜ਼ ਜਿਹੜੇ ਅਸੀਂ ਮੀਟਰ ਜਿਹੜੇ ਆ ਪਹਿਲਾਂ ਇਲੈਕਟ੍ਰੋਨਿਕ ਮੀਟਰ ਚੱਲਦੇ ਆ ਤੇ ਉਹ ਅਸੀਂ ਨਹੀਂ ਬਦਲ ਰਹੇ। ਪਰ ਉਹ ਇਹ ਵੀ ਗੱਲ ਕਹਿੰਦੇ ਆ ਕਿ ਜੇਕਰ ਇਹ ਮੀਟਰ ਲੱਗਦੇ ਆ, ਪਰ ਸਾਡਾ ਤੇ ਸਰਕਾਰ ਦਾ ਵਾਅਦਾ ਆ ਕਿ ਅਸੀਂ ਜਿਹੜਾ ਆ ਉਹ ਇਹਨਾਂ ਨੂੰ ਪੋਸਟਪੇਡ ਨਹੀਂ ਕਰਾਂਗੇ। ਪਰ ਸਾਨੂੰ ਸ਼ੰਕਾ ਆ ਕਿ ਇਹ ਇਹਨਾਂ ਨੇ ਇਸ ਨੀਤੀ ਦੇ ਨਾਲ ਜਿਹੜਾ ਪੂਰੇ ਘਰਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਲਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇਹ ਜਦੋਂ ਪੋਸਟਪੇਡ ਕਰ ਦੇਣਗੇ, ਜਿਸ ਤਰ੍ਹਾਂ ਮੋਬਾਈਲ ਰੀਚਾਰਜ ਹੁੰਦਾ, ਜੇ ਉਹ ਨੀਤੀ ਆ ਗਈ ਤਾਂ ਕਿਤੇ ਨਾ ਕਿਤੇ ਵੱਡੀ ਮਾਰ ਜਿਹੜੀ ਆ ਆਮ ਲੋਕਾਂ ਨੂੰ, ਖਪਤਕਾਰਾਂ ਨੂੰ ਪੈਣੀ ਹੈ।
ਪਰ ਭਰੋਸਾ ਦਿੱਤਾ ਕਿ ਇਹ ਅਸੀਂ ਲਾਵਾਂਗੇ ਨਹੀਂ, ਕਿਉਂਕਿ ਕੇਂਦਰ ਸਰਕਾਰ ਤੋਂ ਇਸ ਚੀਜ਼ ਦੀ ਸਬਸਿਡੀ ਜਾਂ ਸਰਕਾਰਾਂ ਨੂੰ ਬਹੁਤ ਫੰਡ ਆਉਂਦਾ ਹੈਗਾ, ਜਾਂ ਇਹਦੇ ਵਿੱਚ ਤੁਹਾਨੂੰ ਉਨਤਾਈ ਕੀ ਲੱਗਦੀ ਹੈਗੀ?
ਦੇਖੋ, ਗੱਲ ਹੈਗਾ ਵੀ ਜਿਹੜਾ ਪ੍ਰੀਪੇਡ ਮੀਟਰਾਂ ਦਾ ਮਸਲਾ ਕੇਂਦਰ ਸਰਕਾਰ ਦੇ ਨਾਲ ਵੀ ਇਹਦੇ ਨਾਲ ਹੈਗਾ ਸਾਡਾ, ਜਿਹੜਾ ਆਪਾਂ ਗਵਰਨਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ, ਅਸੀਂ ਉਹਦੇ ਵਿੱਚ ਵੀ ਜਿਹੜਾ ਇਹ ਰੱਖਿਆ ਹੋਇਆ ਆ ਕਿ ਇਹ ਉੱਪਰੋਂ ਕੇਂਦਰ ਸਰਕਾਰ ਨੇ ਦਬਾਅ ਪਾਇਆ ਪੰਜਾਬ ਸਰਕਾਰ ਤੇ ਕਿ ਤੁਸੀਂ ਜਿਹੜਾ ਆ ਜਿਹੜੇ ਪ੍ਰੀਪੇਡ ਮੀਟਰ ਤੁਸੀਂ ਲਾਓ, ਫਿਰ ਪ੍ਰੀਪੇਡ ਮੀਟਰ ਲਾ ਕੇ ਫਿਰ ਪੋਸਟਪੇਡ ਮੀਟਰ ਮੀਟਰ ਇਹਨਾਂ ਨੂੰ ਕਰੋਗੇ, ਕਿਉਂਕਿ ਉਹਦੇ ਵਿੱਚ ਬਕਾਇਦਾ ਕੈਮਰਾ ਕੁਮਰਾ ਸਾਰਾ ਕੁਝ ਲੱਗਾ ਹੋਇਆ ਹੈ, ਫਿਰ ਉਹਦੀ ਕੋਈ ਰੀਡਿੰਗ ਨਹੀਂ ਹੋਣੀ, ਕੋਈ ਕੁਛ ਨਹੀਂ ਹੋਣਾ। ਮੋਬਾਇਲ ਵਾਂਗੂ ਰੀਚਾਰਜ ਕਰਾਂਗੇ ਤਾਂ ਜਿਹੜਾ ਉਹ ਆਪਾਂ ਜਿੰਨਾ ਰੀਚਾਰਜ ਕਰਾਂਗੇ ਉਨਾ ਆਪਾਂ ਉਹਨੂੰ ਵਰਤ ਲਾਂਗੇ। ਹੁਣ ਕੀ ਹੈਗਾ, ਹੁਣ ਤਾਂ ਕਿਤੇ ਨਾ ਕਿਤੇ ਚਲੋ ਚਾਰ ਦਿਨ ਬਿੱਲ ਲੇਟ ਹੋ ਜਾਂਦਾ, ਚਾਰ ਦਿਨ ਪਹਿਲਾਂ ਹੋ ਜਾਂਦਾ, ਕਿਤੇ ਨਾ ਕਿਤੇ ਆਮ ਜਿਹੜਾ ਦੋ ਚਾਰ ਪੰਜ ਸੌ ਰੁਪਏ ਦਿਹਾੜੀ ਲੈਂਦਾ ਉਹਦੇ ਵਾਸਤੇ ਸੌਖਾ ਹੈਗਾ, ਪਰ ਆਉਣ ਵਾਲੇ ਸਮੇਂ 'ਚ ਔਖਾ ਹੋਊਗਾ। ਪਰ ਉਹ ਅਸੀਂ ਕੇਂਦਰ ਸਰਕਾਰ ਤੋਂ ਵੀ ਰੱਖਿਆ ਤੇ ਪੰਜਾਬ ਸਰਕਾਰ ਤੋਂ ਵੀ ਰੱਖਿਆ। ਸੋ ਉਹਨਾਂ ਨੂੰ ਦੱਸਿਆ ਵੀ ਹੈ ਕਿ ਅਸੀਂ ਇਹ ਮੀਟਰ ਜਿਹੜੇ ਆ ਲੱਗਣ ਨਹੀਂ ਦੇਣੇ, ਜੇ ਕੋਈ ਖਰਾਬ ਹੁੰਦਾ, ਪਰ ਉਹਦੇ ਵਾਸਤੇ ਵੀ ਜਿਹੜਾ ਤੁਸੀਂ ਪੰਜਾਬ ਸਰਕਾਰ ਸੀ ਐਮ ਸਾਹਿਬ ਨੂੰ ਕਿਹਾ ਕਿ ਜਿਹੜੇ ਪਿਛਲੇ ਇਲੈਕਟ੍ਰੋਨਿਕ ਮੀਟਰ ਆ ਤੁਸੀਂ ਉਹ ਪ੍ਰੋਵਾਈਡ ਜਿਹੜੇ ਕਰਵਾਓ।
ਮਤਲਬ ਸੰਤੁਸ਼ਟੀ ਨਾਲ ਸੰਤੁਸ਼ਟ ਭਰੀ ਰਹੀ ਮੀਟਿੰਗ?
ਹਾਂਜੀ, ਬਹੁਤ ਵਧੀਆ ਰਹੀ ਮੀਟਿੰਗ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਸਾਡੇ ਨਾਲ ਕਿਸਾਨ ਆਗੂ jangveersinghchauhan। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ, ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ ਤਾਂ ਮੁੱਖ ਮੰਤਰੀ ਸਾਫ਼ ਤੌਰ ਤੇ ਅਠਾਈ ਦਸੰਬਰ ਨੂੰ ਜੋ ਬੈਠਕ ਹੋਣੀ ਹੈ ਉਸ ਦੇ ਵਿੱਚ ਸਟੈਂਡ ਲੈਣਗੇ ਕਿ ਪੰਜਾਬ ਦੇ ਵਿੱਚ ਇੱਕ ਵੀ ਬੂੰਦ ਕਿਸੇ ਵੀ ਸੂਬੇ ਨੂੰ ਦੇਣ ਲਈ ਨਹੀਂ ਹੈਗੀ ਹੈ। ਬਾਕੀ ਕਿਸਾਨ ਆਗੂਆਂ ਦੀਆਂ ਜੋ ਮੰਗਾਂ ਸਨ ਉਹਨਾਂ ਨੂੰ ਲੈ ਕੇ ਸੁਖਾਵੇਂ ਮਾਹੌਲ ਦੇ ਵਿੱਚ ਇਹ ਬੈਠਕ ਹੋਈ ਹੈ। ਕਿਤੇ ਨਾ ਕਿਤੇ ਕਿਸਾਨ ਖੁਸ਼ ਨਜ਼ਰ ਆ ਰਹੇ ਨੇ, ਪਰ ਕੁਝ ਮੰਗਾਂ ਨੂੰ ਲੈ ਕੇ ਸ਼ੰਕਾ ਵੀ ਜ਼ਾਹਰ ਕਰਦੇ ਨਜ਼ਰ ਆ ਰਹੇ ਨੇ ਕਿ ਸਰਕਾਰ ਵੱਲੋਂ ਭਰੋਸਾ ਦਿੱਤਾ ਗਿਆ, ਪਰ ਇਹ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਸ ਸਮੇਂ ਤੱਕ ਜਿਹੜਾ ਹੈਗਾ ਵਾਰ-ਵਾਰ ਸਰਕਾਰ ਕੋਲੇ ਆਪਣੀਆਂ ਮੰਗਾਂ ਜਿਹੜੀਆਂ ਹਨ ਉਹ ਚੁੱਕਦੇ ਰਹਿਣਗੇ, ਸੰਘਰਸ਼ ਕਰਦੇ ਰਹਿਣਗੇ। ਫਿਲਹਾਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਅਗਵਾਈ ਦੇ ਵਿੱਚ ਇੱਕ ਸਬ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਪੰਜ ਕਿਸਾਨ ਆਗੂਆਂ ਨੂੰ ਵੀ ਰੱਖਿਆ ਜਾਵੇਗਾ ਤੇ ਇਸ ਤੋਂ ਇਲਾਵਾ ਕਿਸਾਨ ਮਾਹਰ ਵੀ ਰੱਖੇ ਜਾਣਗੇ ਤੇ ਕਿਸਾਨਾਂ ਦੀਆਂ ਜੋ ਬਾਕੀ ਪੈਂਡਿੰਗ ਮੰਗਾਂ ਹਨ ਉਹਨਾਂ ਤੇ ਉਸ ਸਬ ਕਮੇਟੀ ਦੇ ਵਿੱਚ ਵਿਚਾਰ ਚਰਚਾ ਕੀਤੀ ਜਾਵੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਰਜਤ ਦੇ ਨਾਲ jagbani ਲਈ ਵਰੁਣ ਭੱਟ।